ਅਸੀਂ ਜੋ ਹੈ ਜਗਤਾਰ ਕਵੀ ਦੀ ਸੈਕਿੰਡ ਪੋਇਮ ਸਟਾਰਟ ਕਰਾਂਗੇ, ਜਿਸ ਦਾ ਨਾਮ ਹੈ ਆਪਣਾ ਆਪਣਾ ਸੂਰਜ। ਠੀਕ ਹੈ, ਇਸ ਦਾ ਸਾਰ ਇਹ ਹੈ ਕਿ ਸੂਰਜ ਕਿਸ ਨੂੰ ਆਖਿਆ ਗਿਆ? ਕਵੀ ਦੇ ਅਨੁਸਾਰ ਜਿੰਨੀ ਜਿੰਨੀ ਕਿਸੇ ਨੂੰ ਸਮਝ ਹੁੰਦੀ ਹੈ, ਉਹੋ ਜਿਹਾ ਹੀ ਉਸਦਾ ਸੂਰਜ ਹੁੰਦਾ ਹੈ। ਮਤਲਬ ਜਿੰਨੀ ਕਿਸੇ ਨੂੰ ਸਮਝ ਹੋਏਗੀ, ਉਹ ਓਨੀ ਹੀ ਸੋਚ ਨੂੰ, ਸਮਝ ਨੂੰ ਹੈ ਜੋ ਵਰਤੇਗਾ। ਕਵੀ ਦੇ ਕਹਿਣ ਦਾ ਭਾਵ ਜੋ ਇਹ ਹੈ। ਇਸ ਜੋ ਹੈ ਕਵਿਤਾ ਵਿੱਚ ਇਹੀ ਦੱਸਿਆ ਗਿਆ ਹੈ ਕਿ ਚਾਹੇ ਛੋਟਾ ਬੱਚਾ ਹੈ, ਚਾਹੇ ਵੱਡਾ ਹੈ, ਚਾਹੇ ਮਤਲਬ ਇੱਕ ਮਨੁੱਖ ਦੀ ਗੱਲ ਕਰੋ ਜਾਂ ਬੱਚੇ ਦੀ ਗੱਲ ਕਰੋ, ਲੇਕਿਨ ਜੋ ਉਹ ਆਪਣੀ ਸੋਚ ਦੇ ਅਨੁਸਾਰ, ਸਮਝ ਦੇ ਅਨੁਸਾਰ ਹੀ ਜੋ ਹੈ ਚੀਜ਼ ਦੀ ਵਰਤੋਂ ਕਰਦੇ ਸਨ ਜਾਂ ਆਪਣਾ ਆਪਣਾ ਸੂਰਜ ਇਸ ਕਵਿਤਾ ਦਾ ਨਾਮ ਜੋ ਇਸ ਲਈ ਹੀ ਰੱਖਿਆ ਗਿਆ ਹੈ। ਬਾਕੀ ਇਸ ਦਾ ਪੈਰਾ ਦੇਖਦੇ ਹਾਂ, ਇਸ ਵਿੱਚ ਕਾਵਿ ਬੰਦ ਕੀ ਦਿੱਤਾ ਗਿਆ ਹੈ। ਮੇਰਾ ਬੱਚਾ ਆਖੇ, ਕਵੀ ਕਹਿ ਰਿਹਾ ਕਿ ਮੇਰੇ ਬੱਚਾ ਆਖ ਰਿਹਾ ਕਿ ਸੂਰਜ ਗਮਲੇ ਵਿੱਚੋਂ ਉੱਗੇ। ਕਿ ਜਿਹੜਾ ਮਤਲਬ ਕਿ ਕਵੀ ਜੋ ਹੈ ਕਹਿ ਰਿਹਾ ਕਿ ਉਸਦੇ ਜਿਹੜੇ ਦੋ ਬੱਚੇ ਸਨ, ਇੱਕ ਛੋਟਾ ਬੱਚਾ, ਇੱਕ ਵੱਡੀ ਕੁੜੀ ਜੋ ਹੈ ਆਪਸ ਵਿੱਚ ਲੜ ਰਹੇ ਸਨ। ਉਹ ਕਹਿ ਰਹੇ ਸਨ ਕਿ ਉਸਦਾ ਜਿਹੜਾ ਜੋ ਇੱਕ ਬੱਚਾ ਤਾਂ ਕਹਿ ਰਿਹਾ ਕਿ ਸੂਰਜ ਜਿਹੜਾ ਹੈ ਨਾ, ਉਹ ਤਾਂ ਗਮਲੇ ਵਿੱਚੋਂ ਉੱਗਦਾ ਹੈ। ਮਤਲਬ ਕਿ ਉਸਦੇ ਕਹਿਣ ਦਾ ਭਾਵ ਹੈ ਕਿ ਜਿਵੇਂ ਸੂਰਜਮੁਖੀ ਦਾ ਫੁੱਲ ਨਹੀਂ ਉੱਗਦਾ, ਉਸ ਨੂੰ ਕਹਿ ਰਿਹਾ ਕਿ ਸੂਰਜ ਤਾਂ ਗਮਲੇ ਦੇ ਫੁੱਲ ਵਿੱਚੋਂ ਉੱਗਦਾ ਹੈ। ਉਸ ਤੋਂ ਵੱਡੀ ਬੱਚੀ ਆਖੇ, ਲੇਕਿਨ ਜਿਹੜੀ ਉਸਦੀ ਵੱਡੀ ਬੱਚੀ ਹੈ, ਵੱਡੀ ਬੇਟੀ, ਉਹ ਕੀ ਆਖ ਰਹੀ ਹੈ? ਨਹੀਂ, ਸੂਰਜ ਪੂਰਬ ਚੋਂ ਨਿਕਲੇ। ਉਹ ਕਹਿ ਰਹੀ ਹੈ ਕਿ ਨਹੀਂ, ਸੂਰਜ ਤਾਂ ਪੂਰਬ ਦਿਸ਼ਾ ਚੋਂ ਨਿਕਲਦਾ ਹੈ। ਮੈਂ ਗਮਲੇ ਦੇ ਫੁੱਲਾਂ ਵੱਲੇ ਤੇ ਬੱਚਿਆਂ ਦੇ ਮੂੰਹ ਵੱਲ ਤੱਕ ਕੇ, ਮਤਲਬ ਕਵੀ ਕਹਿ ਰਿਹਾ ਕਿ ਕਦੇ ਤਾਂ ਮੈਂ ਗਮਲੇ ਦੇ ਫੁੱਲਾਂ ਵੱਲ ਦੇਖਾਂ ਤੇ ਕਦੇ ਮੈਂ ਬੱਚਿਆਂ ਦੇ ਮੂੰਹ ਵੱਲ ਤੱਕਾਂ, ਮੈਨੂੰ ਸਮਝ ਨਾ ਆਵੇ ਕਿ ਸੂਰਜ ਆਖਿਰ ਕਿੱਥੋਂ ਨਿਕਲ ਰਿਹਾ ਹੈ। ਕਿਉਂਕਿ ਗੱਲ ਦੋਹਾਂ ਦੀ ਸਹੀ ਹੈ, ਕਿਉਂਕਿ ਵੱਡੇ ਬੱਚੇ, ਇੱਕ ਬੱਚੇ ਦੀ ਵੀ ਸਹੀ ਹੈ, ਕਿਉਂਕਿ ਉਸ ਦੇ ਅਨੁਸਾਰ ਜੋ ਸੂਰਜ ਗਮਲੇ ਵਿੱਚੋਂ ਨਿਕਲਦਾ, ਕਿਉਂਕਿ ਗਮਲੇ ਵਿੱਚ ਇੱਕ ਸੂਰਜਮੁਖੀ ਦਾ ਫੁੱਲ ਹੁੰਦਾ ਹੈ, ਤੇ ਉਸਦੀ ਕਹੀ ਹੋਈ ਗੱਲ ਵੀ ਸਹੀ ਹੈ। ਔਰ ਦੂਜਾ ਬੱਚੀ, ਉਸਦੀ ਵੱਡੀ ਬੱਚੀ ਜੋ ਆਖ ਰਹੀ ਹੈ ਕਿ ਨਹੀਂ ਪਾਪਾ, ਸੂਰਜ ਤਾਂ ਪੂਰਬ ਚੋਂ ਨਿਕਲ ਰਿਹਾ ਹੈ, ਉਹ ਵੀ ਗੱਲ ਸਹੀ ਹੈ ਕਿ ਸੂਰਜ ਤਾਂ ਸੱਚੀ ਪੂਰਬ ਦਿਸ਼ਾ ਚੋਂ ਹੀ ਨਿਕਲਦਾ ਹੈ। ਕਹਿਣ ਦਾ ਭਾਵ ਹੈ ਕਿ ਜਿਹੋ ਜਿਹੀ ਬੱਚੇ ਦੀ ਸਮਝ ਹੁੰਦੀ ਹੈ ਜਾਂ ਕਿਸੇ ਦੀ ਸਮਝ ਹੁੰਦੀ, ਉਸ ਨੂੰ ਉਸੇ ਅਨੁਸਾਰ ਹੀ ਵਰਤਦਾ ਹੈ। ਜਿੰਨਾ ਉਸਨੂੰ ਸਮਝ ਹੁੰਦਾ ਹੈ, ਉਸ ਨੂੰ ਉਸੇ ਅਨੁਸਾਰ ਹੀ ਜੋ ਹੈ ਸਭ ਨੂੰ ਦੱਸਦਾ ਹੈ। ਇਸ ਕਵਿਤਾ ਜੋ ਹੈ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਇਸ ਕਵਿਤਾ ਨੂੰ ਖੁਦ ਵੀ ਅੱਛੇ ਤਰ੍ਹਾਂ ਰੀਡ ਕਰੋਗੇ ਅਤੇ ਇਸ ਕਵਿਤਾ ਦੇ ਕੁਐਸਚਨ ਆਨਸਰ ਨੂੰ ਲਰਨ ਕਰੋਗੇ।